ਸ਼ਰਾਰਤੀ ਅਨਸਰਾਂ ਦੇ ਲਈ ਹੁਣ ਬਚਣ ਦਾ ਕੋਈ ਰਾਹ ਨਹੀਂ। ਜਿਹੜੇ ਮਾਹੌਲ ਖਰਾਬ ਕਰਦੇ ਨੇ, ਉਹਨਾਂ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਜ਼ੀਰੋ ਟੋਲਰੈਂਸ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬਿਨਾਂ ਨੰਬਰ ਪਲੇਟਾਂ ਵਾਲੇ ਬਾਈਕਰਸ, ਬੁਲਟਾਂ ਤੇ ਪਟਾਕੇ ਮਾਰਨ ਵਾਲੇ ਹੁੱਲੜਬਾਜ਼, ਨਸ਼ੇੜੀ ਅਨਸਰ ਜਿਹੜੇ ਸ਼ਹਿਰ ਦੇ ਅੰਦਰ ਚੋਰੀ, ਸਨੈਚਿੰਗ ਅਤੇ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਨੇ, ਅੱਜ ਤੋਂ ਉਹਨਾਂ ਦੀ ਖੈਰ ਨਹੀਂ ਹੈ, ਕਿਉਂਕਿ ਹੁਣ ਪੁਲਿਸ ਜਿਹੜੀ ਹੈ ਉਹ ਸਖਤ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਆਪਣੇ ਸ਼ਹਿਰ ਨੂੰ ਲੈ ਕੇ ਚੌਕੰਨਾ ਹੋ ਚੁੱਕੀ ਹੈ। ਇੱਕ ਚੈਕਿੰਗ ਜਿਹੜੀ ਹੈ ਉਹ ਹੁਣ ਇੱਕ ਦਿਨ ਦੀ ਨਹੀਂ, ਰੈਗੂਲਰ ਚੱਲੇਗੀ। ਸ਼ਹਿਰ ਦੇ ਹਰ ਮੁੱਖ ਚੌਂਕ ਤੇ ਵੱਖ-ਵੱਖ ਸਮਿਆਂ ਤੇ ਨਾਕਾਬੰਦੀ ਹੋਵੇਗੀ। ਜਿਹੜਾ ਵੀ ਨਿਯਮ ਤੋੜੇਗਾ, ਉਸ ਦੀ ਗੱਡੀ ਇੰਪਾਊਂਡ ਹੋਵੇਗੀ ਤੇ ਕਾਨੂੰਨੀ ਕਾਰਵਾਈ ਹੋਵੇਗੀ। ਨਾਲ ਹੀ ਸ਼ਹਿਰ ਦੇ ਵਪਾਰੀਆਂ ਨੂੰ ਵੀ ਸਖਤ ਚੇਤਾਵਨੀ ਹੈ ਕਿ ਦੁਕਾਨਾਂ ਦੇ ਅੱਗੇ ਨਾਜਾਇਜ਼ ਸਮਾਨ ਨਾ ਰੱਖਿਆ ਜਾਵੇ, ਰੇਹੜੀਆਂ ਨੂੰ ਸਾਈਡ ਕਰਾਇਆ ਜਾਵੇ। ਸ਼ਹਿਰ ਨੂੰ ਕਾਇਦੇ ਦੇ ਵਿੱਚ ਲਿਆਉਣ ਦੇ ਲਈ ਪੁਲਿਸ ਦੇ ਵੱਲੋਂ ਵੱਡਾ ਅਭਿਆਨ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਗਲਤ ਰਸਤੇ ਤੇ ਤੁਰੇ ਨੌਜਵਾਨਾਂ ਦੇ ਲਈ ਸਿੱਧਾ ਸੁਨੇਹਾ ਵੀ ਹੈ ਕਿ ਗਲਤ ਕੰਮ ਛੱਡੋ, ਨਸ਼ੇ ਛੱਡੋ, ਮੇਨ ਸਟ੍ਰੀਮ ਦੇ ਵਿੱਚ ਆਓ ਅਤੇ ਆਪਣੀ ਜ਼ਿੰਦਗੀ ਸੁਧਾਰੋ, ਕਿਉਂਕਿ ਹੁਣ ਪੁਲਿਸ ਜਿਹੜੀ ਹੈ ਉਹ ਪੂਰੀ ਤਿਆਰੀ ਦੇ ਵਿੱਚ ਹੈ। ਖਬਰ ਜਿਹੜੀ ਹੈ ਰਾਜਪੁਰਾ ਤੋਂ ਜੁੜੀ ਹੋਈ ਹੈ, ਜਿੱਥੇ ਕਿ ਦੱਸ ਦਈਏ ਕਿ PCR incharge Kamaljit Singh, traffic incharge Gurbachan Singh, Kasturba ਚੌਂਕੀ ਇੰਚਾਰਜ ਨਿਸ਼ਾਨ ਸਿੰਘ ਤੇ ਫੋਕਲ ਪੁਆਇੰਟ ਇੰਚਾਰਜ ਬਲਵੀਰ ਸਿੰਘ ਸਮੇਤ ਪੂਰੀ ਟੀਮ ਦੇ ਵੱਲੋਂ ਇੱਕ ਇੱਕ ਮੋਟਰਸਾਈਕਲ, ਇੱਕ ਇੱਕ ਸ਼ੱਕੀ ਨੰਬਰ ਪਲੇਟ ਤੇ ਨਜ਼ਰ ਰੱਖਦੀ ਹੋਈ ਨਜ਼ਰ ਆਈ ਹੈ। ਸ਼ਹਿਰ ਦੀ ਤਸਵੀਰਾਂ ਤੁਹਾਡੇ ਸਾਹਮਣੇ ਨੇ, ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਕਿਉਂਕਿ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਤਰ੍ਹਾਂ ਚੌਕੰਨਾ ਹੋ ਚੁੱਕਾ ਹੈ, ਸਖਤ ਹੋ ਚੁੱਕਿਆ ਕਿ ਹੁਣ ਸ਼ਹਿਰ ਦੇ ਅੰਦਰ ਕੋਈ ਵੀ ਹੁੱਲੜਬਾਜ਼ੀ ਨਹੀਂ ਹੋਣ ਦਿੱਤੀ ਜਾਵੇਗੀ। ਦੱਸ ਦਈਏ ਕਿ ਬੀਤੇ ਹੀ ਦਿਨ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਥਾਣਾ ਰਾਜਪੁਰਾ ਸਿਟੀ ਦਾ ਚਾਰਜ ਸੰਭਾਲਿਆ ਤੇ ਜਿਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ SHO city Rajpura Gursewak Singh Sidhu ਨੇ ਆਪਣੀ ਪੁਲਿਸ ਟੀਮ PCR incharge Kamaljit Singh ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਕਸਤੂਰਬਾ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਤੇ ਫੋਕਲ ਪੁਆਇੰਟ ਤੋਂ ਕੀ ਇੰਚਾਰਜ ਬਲਵੀਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਸ਼ਹਿਰ ਦੇ ਟਾਹਲੀਵਾਲਾ ਚੌਂਕ ਨੇੜੇ ਨਾਕਾਬੰਦੀ ਕੀਤੀ ਸੀ।
ਆਵਾਜ਼ ਆ ਜੂਗੀ?
ਸਰ, ਜਿਹੜਾ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ, ਕਿਸ ਮੁਹਿੰਮ ਦਾ ਚਲਾਇਆ ਜਾ ਰਿਹਾ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸ਼ਹਿਰ ਰਾਜਪੁਰਾ ਦੇ ਵਿੱਚ ਮੇਰੇ ਨਾਲ ਪੀਸੀਆਰ ਇੰਚਾਰਜ ਕਮਲਜੀਤ ਸਿੰਘ ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਬੱਸ ਸਟੈਂਡ ਤੋਂ ਇੰਚਾਰਜ ਨੇ ਬਲਵੀਰ ਸਿੰਘ ਤੇ ਨਿਸ਼ਾਨ ਸਿੰਘ ਕਸਤੂਰਬਾ ਇੰਚਾਰਜ, ਸਾਡੀ ਸਾਰੀ ਥਾਣਾ ਟੀਮ ਤੇ ਚੌਂਕੀਆਂ ਟੀਮ ਨੇ ਇਹ ਨਾਕਾਬੰਦੀ ਕੀਤੀ ਹੋਈ ਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ।
ਸਰ, ਇਹ ਅਭਿਆਨ ਅਗਰ ਲਗਾਤਾਰ ਚਲਾਇਆ ਜਾਏਗਾ, ਅੱਜ ਲਈ ਚਲਾਇਆ ਗਿਆ?
ਇਹ ਅਸੀਂ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਤੁਹਾਡੇ ਜਰੀਏ ਮੇਰੀ ਇਹ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ ਤੇ ਅਸੀਂ ਉੱਥੇ ਨਾਕਾ ਲਾਵਾਂਗੇ। ਜਿੱਦਾਂ ਤੁਸੀਂ ਕਹੋਗੇ, ਅਸੀਂ ਉੱਦਾਂ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਆ ਜੀ।
ਮੇਨ ਬਾਜ਼ਾਰ 'ਚ ਵੀ ਸ਼ਾਮ ਦੇ ਸਮੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ ਘੁੰਮਦੇ ਨਜ਼ਰ ਆਉਂਦੇ ਆ।
ਹਾਂਜੀ, ਸਾਡੀ ਪੀਸੀਆਰ, ਜਿਹੜੀ ਪੀਸੀਆਰ ਉਹ 24 ਘੰਟੇ ਲੱਗੀ ਹੋਈ ਆ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਸਪੈਸ਼ਲ ਜਿਹੜੀ ਇਹ ਨਾਕਾਬੰਦੀ ਕਰ ਰਹੇ ਹਾਂ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ।
ਸਰ, ਹੁਣ ਨਾਕੇ ਦੌਰਾਨ ਕੋਈ ਸ਼ੱਕੀ ਵਿਅਕਤੀ ਕਾਬੂ ਕੀਤਾ ਸਰ?
ਨਾਕੇ ਦੌਰਾਨ ਅਸੀਂ ਤਿੰਨ ਚਾਰ ਸ਼ੱਕੀ ਬੰਦੇ ਕਾਬੂ ਕੀਤੇ ਆ। ਇੱਕ ਦੋ ਬੰਦਿਆਂ ਦੇ ਜਿਹੜੇ ਸ਼ਰਾਬ ਪੀ ਕੇ ਚਲਾ ਰਹੇ ਆ, ਉਹਨਾਂ ਡਰੰਕ ਐਂਡ ਡਰਾਈਵ ਚਲਾਨ ਵੀ ਕੀਤਾ, ਮੁਲਾਹਜ਼ਾ ਵੀ ਕਰਾਇਆ ਤੇ 10 ਅਸੀਂ ਟ੍ਰੈਫਿਕ ਚਲਾਨ ਕੀਤੇ ਆ ਤੇ ਹਜੇ ਨਾਕਾ ਸਾਡਾ ਜਾਰੀ ਆ। ਅਸੀਂ ਕੋਸ਼ਿਸ਼ ਕਰਾਂਗੇ 20-25 ਚਲਾਨ ਕੀਤੇ ਜਾਣ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿ ਸੰਦੇਸ਼ ਦੇਣਾ?
ਬਸ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਇਹਨਾਂ ਇਹਨਾਂ ਪੁਆਇੰਟਾਂ ਤੇ ਇਹਨਾਂ ਇਹਨਾਂ ਮੁੱਦਿਆਂ ਤੇ ਵਰਕ ਕਰਨਾ ਚਾਹੀਦਾ, ਉਹ ਸਾਡੇ ਨਾਲ ਕੋਆਪਰੇਟ ਕਰਨ, ਸਾਨੂੰ ਦੱਸਣ, ਅਸੀਂ 24 ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ।